ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਡੂ ਬਣਾਵਾਂਗੇ ਵੇਸਣ ਦੇ। ਆਹ ਕੌਲੀ ਵੇਸਣ ਹੈ ਤੇ ਇਹਦੇ ਆਪਾਂ ਅੱਧਾ ਕਿਲੋ ਪੱਕੇ ਲੱਡੂ ਬਣਾਵਾਂਗੇ। ਤੇ ਅੱਗ ਬਲਪੀ ਤੇ ਕੜਾਹੀ ਧਰਾਂਗੇ ਆਪਾਂ। ਆਪਾਂ ਘਿਓ ਪਾਵਾਂਗੇ, ਦੇਸੀ ਘਿਓ। ਦੇਸੀ ਘਿਓ ਦੇ ਬਣਾਵਾਂਗੇ। ਡੇਢ ਕੜਛੀ ਪਾਈ ਘਿਓ ਦੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵੇਸਣ ਪਾਵਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਵੇਸਣ ਪਾਵਾਂਗੇ। ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਬਿਨਾਂ ਚਾਸਣੀ ਤੋਂ ਬਣਾਵਾਂਗੇ ਲੱਡੂ ਆਪਾਂ। ਲਓ, ਆਪਾਂ ਬੇਸਣ ਭੁੱਜਦਾ ਜਾਂਦਾ ਤੇ ਥੋੜਾ ਜਿਹਾ ਘਿਓ ਘੱਟ ਲੱਗਦਾ ਤੇ ਥੋੜਾ ਜਿਹਾ ਘਿਓ ਹੋਰ ਪਾਵਾਂਗੇ ਆਪਾਂ। ਲਓ, ਹੁਣ ਬੇਸਣ ਭੁੱਜ ਗਿਆ ਤੇ ਆਪਾਂ ਖੰਡ ਪਾਵਾਂਗੇ। ਬੂਰਾ ਖੰਡ ਹੈ, ਕੌਲੀ ਖੰਡ ਦੀ। ਲਓ, ਆਪਾਂ ਲਾ ਕੇ ਰਲਾਵਾਂਗੇ ਕੁਛ ਹੁਣ।
ਹੁਣ ਆਪਾਂ ਚੰਗੀ ਤਰ੍ਹਾਂ ਲਾ ਲਿਆ ਤੇ ਚੁੱਲ੍ਹੇ ਤੇ ਸੇਕ ਧਰਾਂਗੇ ਤੇ ਆਪਾਂ ਥੋੜਾ ਜਿਹਾ ਦੁੱਧ ਪਾਵਾਂਗੇ। ਹੁਣ ਆਪਾਂ ਲਾ ਲਾਂਗੇ। ਜੇ ਥੋੜਾ ਠੰਡਾ ਹੋ ਗਿਆ ਫਿਰ ਆਪਾਂ ਲੱਡੂ ਬਣਾਵਾਂਗੇ। ਲੋ ਹੁਣ ਕੋਈ ਠੰਡਾ ਹੋ ਗਿਆ ਤੇ ਆਪਾਂ ਲੱਡੂ ਬਣਾਵਾਂਗੇ। ਥੋੜਾ ਜਿਹਾ ਪਾਣੀ ਹੱਥ ਦਾ ਹੱਥ ਲਾਉਂਗੇ, ਗਰਮ ਹੈ ਥੋੜਾ ਜਿਹਾ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ ਆਪਣੇ ਲੱਡੂ ਸਾਰੇ ਬਣ ਗਏ ਤੇ ਬਹੁਤ ਵਧੀਆ ਬਣੇ ਆ ਲੱਡੂ। ਦੇ ਲੱਡੂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਇਸ ਤਰ੍ਹਾਂ ਬਣੇ ਆ, ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਸਬਸਕ੍ਰਾਈਬ ਕਰਿਓ।